ਕੀ ਕਹਿਣਾ ਚਾਹੋਗੇ, ਅੱਜ ਸੰਤ ਬਾਬਾ ਮਾਝਾ ਸਿੰਘ ਮਹਾਰਾਜ ਜੀ ਦੀ ਆਪਾਂ ਬਰਸੀ ਮਨਾ ਰਹੇ ਹਾਂ, ਤੁਸੀਂ ਵੀ ਇੱਥੇ ਪਹੁੰਚੇ ਅੱਜ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਮਾਝਾ ਸਿੰਘ ਹੋਣਾਂ ਦੀ ਇੱਥੇ ਜਿਹੜੀ ਯਾਦ ਮਨਾਈ ਗਈ ਹੈ, ਉੱਥੇ ਮੈਂ ਇਹੀ ਕਹਾਂਗਾ, ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਬਚੋ, ਸਿੰਘ ਸੱਜੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਤੁਸੀਂ ਬਾਬਿਆਂ ਦੇ ਵਾਰਸ ਹੋ। ਬਾਬਿਆਂ ਦੇ ਜਿੰਨਾ ਚਿਰ ਵਾਰਸ ਰਹੇ ਤੇ ਤੁਸੀਂ ਬਾਬਾ ਜੱਸਾ ਸਿੰਘ ਆਹਲੂਵਾਲੀਏ, ਸ਼ੇਰੇ ਪੰਜਾਬ ਹਰੀ ਸਿੰਘ ਨਲੂਏ ਅਖਵਾਏ। ਤੇ ਜਦੋਂ ਦੇ ਤੁਸੀਂ ਬਾਬਿਆਂ ਨੂੰ ਛੱਡ ਕੇ ਹੋਰ ਪਾਸੇ ਤੁਰ ਗਏ ਹੋ ਤੇ ਤੁਹਾਡੇ ਹਾਲਾਤ ਅੱਜ ਦੇਖ ਸਕਦੇ ਹੋ ਕਿ ਪੰਜਾਬ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ ਕੱਖਾਂ ਤੋਂ ਹੌਲਾ ਹੁੰਦਾ ਨਜ਼ਰ ਆਉਂਦਾ ਹੈ। ਤੇ ਉਹ ਵੀ ਡੇਰੇ ਹੀ ਨੇ ਜਿਹੜੇ ਸਿੱਖੀ 'ਚ ਘੁਸਪੈਠ ਕਰਕੇ ਤੇ ਸਿੱਖੀ ਦੀ ਨਸਲ ਕੁਸ਼ੀ ਕਰ ਰਹੇ ਆ, ਉਹ ਵੀ ਡੇਰੇ ਹੀ ਨੇ ਜਿਹੜੇ ਸਿੱਖੀ ਸਿਧਾਂਤਾਂ ਤੇ ਪਹਿਰਾ ਦਿੰਦੇ ਨੇ। ਇਸ ਲਈ ਅੱਜ ਸਿੱਖ ਨੌਜਵਾਨੀ ਨੂੰ ਆਪਣੇ ਵੱਲ ਖਾਸ ਤਵੱਜੋ ਦੇਣ ਦੀ ਜ਼ਰੂਰਤ ਹੈ ਤਾਂ ਕਿ ਇਹ ਬਾਬਿਆਂ ਦੇ ਵਾਰਸ ਮੁੜ ਬਾਬੇ ਹੋਣ ਤੇ ਸਰਕਾਰ ਖਾਲਸਾ ਹੋਂਦ ਚ ਆਵੇ, ਜਿੱਥੇ ਅਜੀਜ਼ੁਦੀਨ ਮੁੱਕ ਮਚੰਦ ਤੇ ਹਰੇਕ ਵਰਗ ਆਜ਼ਾਦ ਫਿਜ਼ਾ ਦਾ ਨਿੱਘ ਮਾਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਸੰਗਤਾਂ ਦੀ ਗੱਲ ਕੀਤੀ ਜਾਵੇ, ਸੰਗਤਾਂ ਵੱਲੋਂ ਲੰਗਰ ਵੀ ਚੱਲ ਰਹੇ ਨੇ ਜਿੱਦਾਂ ਡੇਰੇ ਦੇ, ਜਿੱਦਾਂ ਸ- ਅ, ਬਰਸੀ ਦੌਰਾਨ ਜਿੱਦਾਂ ਉਹਨਾਂ ਸੰਗਤਾਂ ਦਾ ਕਹਿਣਾ ਚਾਹੋਗੇ, ਸੰਗਤਾਂ ਬਾਰੇ ਦੋ ਗੱਲਾਂ।
ਲੰਗਰ ਮਾੜੀ ਗੱਲ ਨਹੀਂ, ਤੁਸੀਂ ਲੰਗਰ ਦੀ ਸੇਵਾ ਵੀ ਕਰੋ, ਪਰ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਜਿਹੜਾ ਪੈਸਾ ਉਹ ਬਚਾ ਕੇ ਉਹ ਲੰਗਰ ਸ਼ੁਰੂ ਕਰੋ, ਜਿੱਥੇ ਪੰਜਾਬ ਦੀ ਜਿਹੜੇ ਲੋਕ ਨੇ, ਕੁਝ ਪੜ੍ਹਾਈ ਤੋਂ ਬੈਠੇ ਨੇ, ਕੁਝ ਦਵਾਈ ਤੋਂ ਬੈਠੇ ਨੇ, ਕੁਝ ਛੱਤ ਤੋਂ ਬੈਠੇ ਨੇ ਤੇ ਕੁਝ ਹੋਰ ਸਮੱਸਿਆਵਾਂ 'ਚ ਘਿਰੇ ਹੋਏ ਆ। ਉਹਨਾਂ ਲਈ ਆਪਾਂ ਨੂੰ ਇਹ ਜਿਹੜੇ ਨੇ ਦਸਵੰਧ ਦਾ ਪੈਸਾ ਉਧਰ ਵਰਤਣ ਦੀ ਜ਼ਰੂਰਤ ਹੈ। ਲੰਗਰ ਨੂੰ ਬਿਲਕੁਲ ਸਾਦਾ ਬਣਾ ਲਓ, ਉੱਥੇ ਬਹੁਤੇ ਪਕਵਾਨ ਬਣਾਉਣ ਦੀ ਜ਼ਰੂਰਤ ਨਹੀਂ, ਓਨਾ ਕੁ ਰੱਖੋ, ਭੁੱਖ ਲੱਗੇ ਤੇ ਖਾਣਾ, ਨੀਂਦ ਆਵੇ ਤਾਂ ਸੌਣਾ। ਵਾਹਿਗੁਰੂ ਜੀ ਕਾ ਖਾਲਸਾ।